ਪ੍ਰਧਾਨ ਮੰਤਰੀ ਨਾਲ ਮੁਲਾਕਾਤ ਪਰਤ ਰਹੇ ਪਠਾਨਕੋਟ ਦੇ ਕਿਸਾਨਾਂ ਦੇ ਨਾਲ ਸਾਡੀ ਟੀਮ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਕਿਹਾ ਕਿ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਪ੍ਰਧਾਨ ਮੰਤਰੀ ਦੇ ਨਾਲ ਅਸੀਂ ਬਹੁਤ ਹੀ ਸੁਖਾਲੇ ਤੇ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ। ਉਹਨਾਂ ਨੇ ਬਹੁਤ ਆਨੰਦ ਦੇ ਨਾਲ ਸਾਡੀ ਗੱਲ ਸੁਣੀ ਤੇ ਸ- ਵਾਪਸੀ ਤੇ ਪਰਤਣ ਮਗਰੋਂ ਸਮੱਸਿਆਵਾਂ ਦੇ ਹੱਲਾਂ ਦੇ ਲਈ ਅੱਜ ਸਰਕਾਰੀ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਨੂੰ ਡਿਊਟੀਆਂ ਵੀ ਸੌਂਪੀਆਂ ਗਈਆਂ।
ਮੇਰਾ ਨਾਮ ਸ਼ਾਮ ਸਿੰਘ ਹੈ ਜੀ।
ਸ਼ਾਮ ਜੀ, ਅਹ ਤੁਸੀਂ ਪਰਸੋਂ ਪ੍ਰਧਾਨ ਮੰਤਰੀ ਨੂੰ ਮਿਲੇ ਹੋ, ਕਿਸ ਤਰ੍ਹਾਂ ਦੇ ਮਾਹੌਲ 'ਚ ਗੱਲ ਹੋਈ ਉਹਨਾਂ ਨਾਲ?
ਬਹੁਤ ਵਧੀਆ ਮਾਹੌਲ ਨਾਲ ਗੱਲ ਹੋਈ ਹੈ ਜੀ, ਜਿਹੜੇ ਕਿ ਚੰਗੇ ਤਰੀਕੇ ਨਾਲ ਆਹਮਣੇ ਸਾਹਮਣੇ ਬਹਿ ਕੇ ਅਸੀਂ ਮਿਲੇ ਉਹਨਾਂ ਨੂੰ। ਪੰਜਾਬੀ ਦੇ ਵਿੱਚ ਐਨ ਸਾਹਮਣੇ ਤਿੰਨ ਚਾਰ ਫੁੱਟ ਤੋਂ ਸਾਡੀ ਗੱਲ ਹੋਈ ਹੈ ਸਾਰੀ ਜੀ।
ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਸੀਗੀਆਂ ਜਿਹੜੀਆਂ ਤੁਸੀਂ ਉਹਨਾਂ ਨਾਲ ਸਾਂਝੀਆਂ ਕੀਤੀਆਂ?
ਸਾਡੀਆਂ ਪਰੇਸ਼ਾਨੀਆਂ ਇਹੀ ਜੀ, ਜਿਹੜਾ ਕਿ ਦਰਿਆ ਦੇ ਵਿੱਚ ਫਲੱਡ ਆਉਂਦਾ, ਫਲੱਡ ਦੀ ਵਜ੍ਹਾ ਨਾਲ ਜ਼ਮੀਨਾਂ ਦੀ ਜ਼ਮੀਨਾਂ ਖਰਾਬ ਹੋਈਆਂ ਨੇ, ਫਸਲਾਂ ਖਰਾਬ ਹੋਈਆਂ ਨੇ, ਜ਼ਮੀਨਾਂ 'ਚ ਕਿਤੇ ਰੇਤਾ ਪੈ ਗਿਆ, ਕਿਤੇ ਪੱਥਰ ਪੈ ਗਿਆ। ਇਹੀ ਸਾਡੀਆਂ ਮੰਗਾਂ ਸੀ ਜੀ।
ਤੇ ਕੀ ਕਹਿਣਾ ਸੀਗਾ ਪ੍ਰਧਾਨ ਮੰਤਰੀ ਦਾ?
ਉਹਨੇ ਸਾਡੀਆਂ ਮੰਗਾਂ ਸੁਣੀਆਂ ਜੀ ਸਾਰੇ ਕਿਸਾਨਾਂ ਦੀਆਂ। ਬਾਅਦ ਦੇ ਵਿੱਚ ਉਹ ਕੀ ਡਿਸੀਜਨ ਲੈਂਦੇ ਆ ਕਿ ਉਹ ਬਾਅਦ ਦੀ ਗੱਲ ਹੈ।
ਸਰ, ਮੇਰਾ ਨਾਮ ਜੀ ਰਜਿੰਦਰ ਸਿੰਘ ਹੈ ਜੀ, ਮੈਂ ਪਿੰਡ ਢਿੰਡਾ ਦਾ ਸਰਪੰਚ ਹਾਂ ਜੀ।
ਰਜਿੰਦਰ ਜੀ, ਤੁਸੀਂ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਏ ਹੋ ਪਰਸੋਂ, ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਕਿਸ ਤਰ੍ਹਾਂ ਦੀ ਮੁਲਾਕਾਤ ਹੋਈ?
ਦੇਖੋ ਜੀ, ਜਿਹੜਾ ਤੇ ਮਾਹੌਲ ਦੀ ਗੱਲ ਕਰੀਏ, ਮਾਹੌਲ ਤੇ ਬਹੁਤ ਹੀ ਸ਼ਾਂਤ ਤੇ ਸੁਖਾਲਾ ਸੀਗਾ ਤੇ ਪ੍ਰਾਈਮ ਮਿਨਿਸਟਰ ਸਾਹਿਬ ਬੈਠੇ ਸੀਗੇ, ਉਹਨਾਂ ਦੀ ਚੇਅਰ ਸਾਡੇ ਕੋਲੋਂ ਕੋਈ ਵੀਹ ਫੁੱਟ ਦੂਰ। ਅਸੀਂ ਇੱਕ ਪ੍ਰੋਟੋਕਾਲ ਦੇ ਤਹਿਤ ਬੈ- ਸਾਰੇ ਕਿਸਾਨ ਬੈਠੇ ਸੀਗੇ। ਅਸੀਂ ਟੋਟਲ ਉੱਨੀ ਕਿਸਾਨ ਸੀਗੇ, ਜਿਨ੍ਹਾਂ ਵਿੱਚ ਦੋ ਮਹਿਲਾਵਾਂ ਸੀਗੀਆਂ, ਸਤਾਰਾਂ ਹੀ ਕਿਸਾਨ ਸੀਗੇ। ਉਹਨਾਂ ਨੇ ਜਿੱਦਾਂ ਹੀ ਆਪਣੀ ਮਤਲਬ ਇੰਟਰ ਕੀਤਾ, ਇੰਟਰ ਕਰਕੇ ਆਪਣੀ ਚੇਅਰ ਤੇ ਖੜੇ ਹੋਏ ਨਾ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਇੰਨੀ ਦੂਰ ਬਿਠਾਇਆ, ਇਹਨਾਂ ਨੂੰ ਬਿਲਕੁਲ ਹੀ ਮੇਰੇ ਨਜ਼ਦੀਕ ਲਿਆ ਲਿਆਂਦਾ ਜਾਵੇ। ਅਸੀਂ ਆਪਣੀਆਂ ਕੁਰਸੀਆਂ ਚੁੱਕ ਕੇ ਉਹਨਾਂ ਦੇ ਲਾਗੇ ਖੜੇ ਹੋਏ ਹਾਂ। ਫਿਰ ਅਸੀਂ ਬੜੇ ਹੀ ਪਿਆਰ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਹੈ। ਸੋ ਗੱਲਬਾਤ ਕਰਨ ਤੋਂ ਪਹਿਲਾਂ ਮੋਦੀ ਸਾਹਿਬ ਨੇ ਇੱਕ ਗੱਲ ਕਹੀ ਹੈ, ਇੱਕ ਕਿਸਾਨ ਨੇ ਹਿੰਦੀ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਕੱਟ ਕੇ ਉਸ ਗੱਲ ਨੂੰ ਇਹ ਕਿਹਾ ਕਿ ਤੁਸੀਂ ਆਪਣੀ ਮਾਤਰ ਭਾਸ਼ਾ ਬੋਲੋ, ਪੰਜਾਬੀ ਭਾਸ਼ਾ ਮੈਂ ਬਹੁਤ ਚੰਗੀ ਤਰ੍ਹਾਂ ਹੀ ਜਾਣਦਾ, ਮੈਂ ਸਮਝਦਾ ਤੁਹਾਡੀ ਗੱਲ ਨੂੰ, ਤੁਸੀਂ ਮਤਲਬ ਨਿਊਟਰਲ ਜਿਹਾ ਹੋ ਕੇ ਤੇ ਤੁਸੀਂ ਬੋਲੋ ਜੀ।
ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੇ ਵੱਲੋਂ ਜਿਹੜੀਆਂ ਆਪਣੇ ਇਲਾਕੇ ਦੀਆਂ ਰੱਖੀਆਂ ਗਈਆਂ ਪ੍ਰਧਾਨ?
ਸਰ, ਮੇਰੇ ਵੱਲੋਂ ਮੈਂ ਪਿੰਡ ਦਾ ਸਰਪੰਚ ਵੀ ਹੈਗਾ ਤੇ ਮੈਂ ਜ਼ਿਲ੍ਹਾ ਪਠਾਨਕੋਟ ਨੂੰ ਉੱਥੇ ਰਿਪਰੈਜ਼ੈਂਟ ਕੀਤਾ ਜੀ, ਤੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਜਿਹੜੇ ਵੀ ਇਲਾਕੇ ਦੇ ਵਿੱਚ ਫਲੱਡ ਪਿਆ ਸੀਗਾ, ਅਸੀਂ ਉਹਨਾਂ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਗੱਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਮੋਦੀ ਸਾਹਿਬ ਨਾਲ ਸਾਡੀ ਪੂਰੀ ਗੱਲ ਹੋਈ ਹੈ ਜੀ।
ਜੇਕਰ ਤੁਹਾਡੇ ਇਲਾਕੇ ਦੀ ਗੱਲ ਕਰੀਏ ਤਾਂ ਕਾਫੀ ਮਾਰ ਪਈ ਆ ਹੜ੍ਹ ਦੇ ਪਾਣੀ ਦੀ, ਉਹਨੂੰ ਲੈ ਕੇ ਕਿਹੜੀ ਪਰੇਸ਼ਾਨੀ ਤੁਸੀਂ ਉੱਥੇ ਜ਼ਾਹਿਰ ਕੀਤੀ ਜਿਹਦੇ ਹੱਲ ਦਾ ਉਹਨਾਂ ਨੇ ਆਸ਼ਵਾਸਨ ਦਿੱਤਾ?
ਜੀ ਸਰ। ਸਰ, ਮੌਕੇ ਦੀ ਅਸੀਂ ਪਿੰਡ ਕੋਲੀਆਂ ਦਾ ਜ਼ਿਕਰ ਕੀਤਾ, ਪਿੰਡ ਪਿੰਡ ਪੋਲਾ, ਪਿੰਡ ਪੰਮਾ ਕੀਤਾ, ਨੀਚੇ ਮਾਖਣਪੁਰ ਦਾ ਜ਼ਿਕਰ ਕੀਤਾ, ਪਿੰਡ ਅਨਿਆਲ ਸੀਗਾ ਆਪਣੇ ਇਲਾਕੇ ਦੇ ਵਿੱਚ, ਉੱਜ ਦਰਿਆ ਦੇ ਨਾਲ ਲੱਗਦੇ ਕਿਸਾਨਾਂ ਦਾ ਵੀ ਜ਼ਿਕਰ ਕੀਤਾ। ਉਹਦੇ ਬਾਅਦ 'ਚ ਇੱਕ ਫੈਂਸ ਦੀ ਅਸੀਂ ਸਮੱਸਿਆ ਸੁਣਾਈ ਉਹਨਾਂ ਨੂੰ ਤੇ ਉਸ ਫੈਂਸ ਦੀ ਸਮੱਸਿਆ ਦਾ ਮੋਦੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਇਹਨਾਂ ਤੇ ਤੁਹਾਡਾ ਜਲਦ ਹੀ ਅਮਲ ਕੀਤਾ ਜਾਏਗਾ ਇਹਨਾਂ ਗੱਲਾਂ
ਅ, ਅੱਜ ਤੁਹਾਨੂੰ ਜਿਹੜਾ ਬੀਐਸਐਫ ਹੈੱਡਕੁਆਟਰ ਵੀ ਬੁਲਾਇਆ ਗਿਆ ਸੀਗਾ, ਇਹ ਕਾਹਦੇ ਵਾਸਤੇ ਬੁਲਾਇਆ ਗਿਆ?
ਸਰ, ਮੈਂ ਮੋਦੀ ਸਾਹਿਬ ਨਾਲ ਗੱਲ ਕੀਤੀ ਸੀ ਇੱਕ ਮੇਨ ਕਿ ਸਾਡੇ ਦੇਸ਼ ਦਾ ਉੱਥੇ ਪਚਵੰਜਾ ਤੋਂ ਸੌ ਕਰੋੜ ਰੁਪਈਆ ਲੱਗਾ, ਔਰ ਫਲੱਡ ਦੀ ਵਜ੍ਹਾ ਨਾਲ ਉਹ ਜਿਹੜਾ ਸੌ ਕਰੋੜ ਰੁਪਈਆ ਲੱਗਾ ਸਾਡਾ, ਉਹਦੇ ਨਾਲ ਪਿੱਛੋਂ ਜਿਹੜਾ ਪਾਣੀ ਆਂਦਾ, ਉਸੇ ਸੌ ਕਰੋੜ ਨਾਲ ਇੱਕ ਧੁੱਸੀ ਬਣਾਈ ਜਾਂਦੀ ਹੈ। ਉਸ ਧੁੱਸੀ ਨਾਲ ਉਹ ਜਿਹੜੇ ਫਲੱਡ ਦਾ ਪਾਣੀ ਵਜਦਾ ਤੇ ਬੈਕ ਪਾਣੀ ਉੱਥੋਂ ਜਮ੍ਹਾਂ ਹੋ ਕੇ ਪਾਣੀ ਬੈਕ ਪਿੰਡ ਭਵਾਲਪੁਰ ਨੂੰ ਵੱਜਦਾ। ਪਿੰਡ ਭਵਾਲਪੁਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਦੇ ਬਾਅਦ 'ਚ ਉਹੀ ਪਾਣੀ ਨੇ ਢੀਂਡੇ ਦਾ ਨੁਕਸਾਨ ਕੀਤਾ, ਢੀਂਡੇ ਦੇ ਬਾਅਦ 'ਚ ਹੁਣ ਕਈਆਂ ਪਿੰਡਾਂ ਦਾ ਨੁਕਸਾਨ ਕੀਤਾ। ਪੰਜਾਬ ਦਾ ਜੀ ਇਹ ਸ਼ੁਰੂਆਤੀ ਪਹਿਲਾ ਪਿੰਡ ਆ ਜੀ ਜੇ ਐਂਡ ਕੇ ਦੇ ਨਾਲ ਲੱਗਦਾ ਔਰ ਪਾਕਿਸਤਾਨ ਦੀ ਜ਼ੀਰੋ ਲਾਈਨ ਤੇ ਆ ਜੀ। ਤੇ ਪਾਕਿ- ਜਿਹੜੀ ਪੰਜਾਬ ਦਾ ਨੁਕਸਾਨ ਦਾ ਮੇਨ ਕਾਰਨ ਜਿਹੜਾ ਬਣਿਆ ਆ, ਇਹ ਪਾਕਿਸਤਾਨ ਦੀ ਪਾਕਿਸਤਾਨ ਦੇ ਜਿਹੜੇ ਨੇੜੇ ਅਸੀਂ ਧੁੱਸੀ ਬਣਾਈ ਹੈ, ਉਹਦੇ ਨਾਲ ਹੀ ਬਣਿਆ। ਇਹ ਸਾਰਾ ਹੀ ਪਾਣੀ ਪਾਕਿਸਤਾਨ ਨੂੰ ਜਾਂਦਾ ਸੀਗਾ।